ਸੰਗਤ ਜੀ, ਦੁਨੀਆ ਦੇ ਵਿੱਚ ਬੜੇ ਪ੍ਰਕਾਰ ਦੇ ਜੀਵ ਸੰਸਾਰ ਦੇ ਲੋਕ ਰਹਿੰਦੇ ਆ। ਹਰੇਕ ਦਾ ਸੁਭਾਅ ਆਪੋ ਆਪਣਾ ਵਾ, ਪਰ ਜਿਹੜਾ ਵਾਹਿਗੁਰੂ ਪਰਮਾਤਮਾ ਦਾ ਸੁਭਾਅ ਆ, ਉਹ ਬਹੁਤ ਨਿਰਾਲਾ ਵਾ। ਜਿਵੇਂ ਮੀਂਹ ਜਦੋਂ ਪੈਂਦਾ ਵਾ, ਉਹ ਸੁੱਕੀਆਂ ਥਾਵਾਂ ਵੀ ਹਰੀਆਂ ਕਰ ਦਿੰਦਾ ਵਾ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਨਾ, ਤੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਲੱਗੇ ਆ, ਮੈਲ ਲੱਗੀ ਹੋਈ ਆ, ਸਭ ਮਿਟ ਜਾਂਦੀ ਆ, ਸਭ ਪਾਪ ਕੱਟੇ ਜਾਂਦੇ ਆ ਤੇ ਮਨ ਐ ਪਵਿੱਤਰ ਹੋ ਜਾਂਦਾ ਵਾ। ਤੋ ਇਸ ਕਰਕੇ ਅਸੀਂ ਜਿੰਨੇ ਵੀ ਸੰਸਾਰੀ ਜੀਵ ਆ, ਸਾਰਿਆਂ ਕੋਲੋਂ ਗਲਤੀਆਂ ਹੁੰਦੀਆਂ ਵਾ। ਅਰਦਾਸ ਕਰਿਆ ਕਰੋ, ਮਹਾਰਾਜ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਤੂੰ ਸਾਡੇ ਉੱਪਰ ਕਿਰਪਾ ਕਰ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਤੋ ਇਹੀ ਅਰਦਾਸ ਹਰ ਵੇਲੇ ਹਰ ਵਕਤ ਕਰਨੀ ਚਾਹੀਦੀ ਆ, ਨਹੀਂ ਤਾਂ ਇਹ ਜਿਹੜਾ ਸੰਸਾਰ ਦੇ ਉੱਪਰ ਆਉਣਾ ਸਾਡਾ, ਇਹ ਵਿਅਰਥ ਚਲਾ ਜਾਊਗਾ। ਜਿਵੇਂ ਟਿੰਡਾਂ ਜਿਹੜੀਆਂ ਨੇ ਉਹ ਖੂਹ ਦੇ ਵਿੱਚ ਚੱਲਦੀਆਂ ਨੇ, ਇਸੇ ਤਰ੍ਹਾਂ ਚੁਰਾਸੀ ਲੱਖ ਜੂਨਾਂ ਭੋਗਦੇ ਰਵਾਂਗੇ, ਲਾਭ ਕੋਈ ਨਹੀਂ ਹੋਣਾ। ਤੇ ਜੇ ਲਾਭ ਲੈਣਾ ਵਾ ਤੇ ਫਿਰ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਲੱਗਣਾ ਪਊਗਾ, ਜੁੜਨਾ ਪਊਗਾ।